ਸਾਰੀ ਵੀਡੀਓ ਹੋਰ ਦੇਖੋ ਪਰਸੋਂ ਟਿੱਪਰ
ਸਾਰੇ ਅੱਗੇ ਮੁਸ਼ਕਿਲ ਹੈ
ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਸਾਨੂੰ ਤਾਂ ਬਸ ਉਹ ਬੰਦੇ
ਸਾਰਾ ਸਮਾਨ ਨਾਲ ਹੈ।
ਆਹ ਸੁਣੋ
ਅੱਜ
ਵੀਡੀਓ ਦੇਖੋ।
ਸਮਾਣਾ ਗੁਰਬੀਰ ਬਰਾੜ ਦੇ ਵੱਲੋਂ ਬਿਨਾਂ ਨੰਬਰ ਪਲੇਟਾਂ ਤੋਂ ਟਿੱਪਰ ਫੜੇ ਜਾਣ ਤੋਂ ਬਾਅਦ ਵੀ ਨਹੀਂ ਕੀਤੀ ਕਾਰਵਾਈ ਸਗੋਂ ਦੀ ਛੱਡ ਦਿੱਤਾ। ਜਦੋਂ ਮੈਂ ਐਸਐਚਓ ਨੂੰ ਸਵਾਲ ਕੀਤੇ ਤਾਂ
ਆਹ ਗੁਰਬੀਰ ਬਰਾੜ ਅੱਛਾ ਪਿੱਛੇ ਖੜੇ ਆ। ਗੁਰਬੀਰ ਹੀ ਸੀਗਾ ਉਹ। ਬੁਲਾਓ।
ਸਭ ਪਹਿਲੀ ਵਾਰ ਹੋਇਆ ਜੀ ਕਿਸੇ ਨੇ ਕਿਹਾ ਹੋਵੇ ਕਿਸੇ ਦੁਕਾਨਦਾਰ ਨੂੰ ਰੇਹੜੀ ਵਾਲੇ ਨੂੰ ਵੀ ਕੱਲ੍ਹ ਨੂੰ ਬੰਦ ਹੈ। ਬਿਨਾਂ ਕਹੇ ਬੱਚਾ ਬੱਚਾ ਬੰਦ ਜੀ ਸਮਾਣਾ ਕਿਸੇ ਨੇ ਰੋਟੀ ਨਹੀਂ
ਕਹਿਣ ਦੀ ਜ਼ਰੂਰਤ ਹੀ ਨਹੀਂ
ਚਾਰ ਦਿਨ
ਕਿਹੜਾ ਵੀ ਨਸੀਬ ਨਹੀਂ ਹੋਇਆ ਬੂਟਾ
ਇਸ ਤੋਂ ਵੱਡੀ
ਇਸ ਮੈਟਰ ਦੇ ਉੱਤੇ ਆਪਾਂ ਸੱਚਾਈ ਦੇ ਉੱਤੇ ਕਿੱਥੇ ਖੜੇ ਹਾਂ
ਜੀ ਤੁਸੀਂ ਇਹ ਤੁਹਾਡੇ ਥਾਣੇ ਅੰਡਰ ਹੋਇਆ ਹੈ।
ਇਹ ਨਹੀਂ ਸਦਰ ਚ ਹੋਇਆ ਜੀ।
ਤੁਸੀਂ ਟਿੱਪਰ ਫੜੇ ਸੀ ਕਹਿੰਦੇ ਛੱਡ ਤੇ ਬਰਾੜ ਸਾਹਿਬ।
ਨਹੀਂ ਜੀ ਨਹੀਂ, ਜਿਹੜੇ ਟਿੱਪਰ ਅਸੀਂ ਉਦੋਂ ਚੈੱਕ ਕੀਤੇ ਆ ਸਰ ਉਹ ਜਿਹੜੇ ਉਹ ਮੌਕੇ ਤੇ ਰੂਟੀਨ ਜਿਹੜੀ ਚੈਕਿੰਗ ਹੋਈ ਆ ਉਹ ਹੋਈ ਆ ਕੋਈ ਫੜ ਕੇ ਨਹੀਂ ਕੋਈ ਛੱਡਿਆ।
ਨਹੀਂ ਇਹ ਥਾਣਾ ਤੁਹਾਡਾ ਨਹੀਂ ਹੈ?
ਨਹੀਂ ਸਰ ਥਾਣਾ ਸਿਟੀ ਮੇਰਾ ਹੈ ਸਰ। ਉਹ ਜਿਹੜਾ ਵਕੂਆ ਹੋਇਆ ਉਹ ਸਰ ਸਦਰ ਤੋਂ ਹੋਇਆ।
ਜਿਹੜਾ ਜਿਹੜਾ ਟਿੱਪਰ ਫੜਿਆ ਜੀ ਬਿਨਾਂ ਨੰਬਰ ਤੋਂ ਉਹ ਦੀ ਗੱਲ ਕਰੋ।
ਜਿਹੜਾ ਬਿਨਾਂ ਨੰਬਰ ਤੋਂ ਟਿੱਪਰ ਫੜਿਆ ਸੀ।
ਸਰ ਕੋਈ
ਜੀ- ਜਿਹਦੇ ਨਾਲ ਐਕਸੀਡੈਂਟ ਹੋਇਆ?
ਨਹੀਂ ਨਹੀਂ ਦੀ ਵੀਡੀਓ ਇੱਕ।
ਨਹੀਂ ਸਰ। ਰੂਟੀਨ 'ਚ ਜਦੋਂ ਬਾਅਦ ਚੈਕਿੰਗ ਹੋਈ ਹੈ ਨਾ ਸਰ।
ਉਹ ਫਿਰ ਛੱਡਿਆ ਕਿਉਂ ਆਪਾਂ?
ਨਹੀਂ ਸਰ, ਉਹ ਸਾਰੇ ਜਿਹੜੇ ਰੂਟੀਨ ਚੈੱਕ ਹੋਈ ਆ ਉਹਨਾਂ ਦੇ ਸਾਰੇ ਪੇਪਰ ਚੈੱਕ ਕਰਕੇ ਸਾਰੇ ਭੇਜੇ ਆ ਸਰ। ਉਹ ਰੂਟੀਨ 'ਚ ਕੋਈ ਨਹੀਂ ਫੜਿਆ ਫੜਿਆ ਕੋਈ ਨਹੀਂ
ਚੈੱਕ ਕਰ ਲਿਆ ਜੀ।
ਗੁਰਬੀਰ ਜੀ ਗੱਲ ਇਹ ਹੈ ਇਹ ਟਿੱਪਰ ਚੱਲ ਨਹੀਂ ਸਕਦੇ ਤੁਹਾਨੂੰ ਵੀ ਪਤਾ ਹੈ। ਆ ਭੋਗ ਪੈ ਜਾਂਦੇ ਹੋ ਇਹ ਆਪਦੇ ਜਿਹੜੇ ਅਹਿਲਕਾਰ ਹੈਗੇ ਆ, ਉਹਨਾਂ ਨੂੰ ਕਹੋ ਇਹ ਬੰਦ ਕਰ ਦਿਓ ਉਹਦੀ ਸਾਰਾ ਸਮਾਣਾ ਆਉਣ ਵਾਲੇ ਦਿਨਾਂ 'ਚ ਟਿੱਪਰਾਂ ਵਾਲਿਆਂ ਨੂੰ ਕੁੱਟਾਂਗੇ ਵੀ ਤੇ ਬੰਦ ਵੀ ਕਰਾਂਗੇ।
ਵੈਸੇ ਹੀ ਬੰਦ ਹੋ
ਤੇ ਇਹ ਨਾ ਨਾ ਮੈਨੂੰ ਪਤਾ ਹੈ ਸਰਕਾਰ ਕਰਾ ਰਹੀ ਹੈ ਔਰ ਤੁਸੀਂ ਇਹ 100 ਦੋ 200 ਟਿੱਪਰ ਥੋੜੀ ਚੱਲਣਾ ਚਾਹੀਦਾ ਇੱਥੋਂ। ਜਮਾ ਹੱਦ ਮਚਾਈ ਵੀ ਹੈ 19 ਸਾਲ ਦਾ ਬੱਚਾ ਹੁਣ ਫੜ ਕੇ ਅੰਦਰ ਤੁਸੀਂ ਉਹ ਫੜਦੇ ਆ ਇਹਨਾਂ।
ਉਹ ਬਿਲਕੁਲ ਗਲਤ ਹੈ ਜੀ।
ਉਹ ਝੂਠ ਬਣਾਇਆ ਹੋਣਾ ਹੈ। ਤੁਸੀਂ ਸਾਰੇ ਸਮਾਣੇ ਵਾਲੇ ਤਿਆਰੀ ਕਰੋ। ਆਪ ਭੋਗ ਸਾਰੇ ਬੱਚਿਆਂ ਦੇ ਪੈ ਜਾਣ ਮੈਂ ਆਉਣਾ ਹੈ।
ਸਰ ਭੋਗ ਪੈ ਜੇ ਜੇ ਮੇਰਾ ਬੱਚੇ ਦੇ ਕਾਤਲ ਨਾ ਫੜੇ ਗਏ।
ਸਾਰੇ ਪੁਲਿਸ ਨੂੰ ਨਾਲੇ ਤੁਸੀਂ
ਸਰ ਜੇ ਮੇਰੇ ਬੱਚੇ ਦੇ ਕਾਤਲ ਨਾ ਫੜੇ ਗਏ ਮੈਂ ਇੱਥੇ ਮੈਂ ਖੁਦਕੁਸ਼ੀ ਕਰੂੰਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੇ ਨਾ ਫੜੇ ਗਏ ਤਾਂ ਮੈਂ ਵੀ ਜਾਊਂਗਾ। ਤੁਹਾਡੇ ਸਾਰਿਆਂ ਦਾ ਨਾਮ ਲਾ ਕੇ ਜਾਊਂਗਾ ਮੈਨੂੰ।
ਸਾਡਾ ਤਾਂ ਘਰ ਖਤਮ ਹੋਇਆ ਨਾ ਸਾਡਾ ਤਾਂ
ਵੀਰੇ ਇੰਨੀ ਭੁੱਲਾਂ ਹੈ ਕਿ ਬੱਚੇ
ਇਕੱਲੇ ਇਕੱਲੇ ਜੋੜੇ ਮਾਜਰੇ ਦੇ ਆਪਣੇ ਹੀ 100 ਟਿੱਪਰ।
ਸਾਡਾ ਤਾਂ ਬੱਚਾ
ਇਕੱਲੇ 100
ਕੋਈ ਨਹੀਂ ਉਹ ਸਾਰੇ ਟਿੱਪਰ ਬੰਦ ਕਰਾਉਂਗਾ। ਆ ਤੁਸੀਂ ਭੋਗ ਭਾਗ ਪ- ਪੈ ਜਾਣ ਤੇ ਉਸ ਤੋਂ ਬਾਅਦ ਮੈਂ ਆਉਣਾ ਹੈ ਪੰਜ ਚਾਰ ਦਿਨਾਂ।
ਹਾਂਜੀ, ਹਾਂ, ਤੁਸੀਂ। ਤੁਸੀਂ ਟਾਈਮ ਦਿਓ ਅਸੀਂ ਸਾਰਾ ਸਮਾਨ ਹੀ ਇਕੱਠਾ ਹੋਊਗਾ।
ਔਰ ਜਿੱਥੇ ਜਿੱਥੇ ਟਿੱਪਰ ਚੱਲਦੇ ਆ ਜਿੱਥੇ ਜਿੱਥੇ ਜਿੰਨਾ ਥਾਵਾਂ ਤੇ ਚੱਲਦੇ ਆ, ਉਹ ਸਾਰੇ ਟਰੱਕ ਫੜ ਕੇ ਆਪਾਂ ਆਪ ਅੰਦਰ ਕਰਾਂਗੇ। ਇਹ ਪੁਲਿਸ ਨੇ ਨਹੀਂ ਫੜਨੇ ਜੇ ਤੁਸੀਂ ਆਖੋਗੇ ਪੁਲਿਸ ਫੜੂਗੀ।
ਸਰ ਮੇਰੀ ਬੇਨਤੀ ਹੈ ਜੀ
ਨਾ ਪੁਲਿਸ ਨੇ ਫੜਨੇ ਅੱਜ ਤੇ ਨਾ ਪੁਲਿਸ ਨੇ।
ਫੜਨੇ ਮਿੱਤਰੋ ਕੱਲ ਮੈਂ ਤੁਹਾਡੇ ਨਾਲ ਚੱਲੂੰਗਾ ਆਪ ਇਹਨਾਂ ਦੀਆਂ ਰਜਿਸਟ੍ਰੇਸ਼ਨ ਚੈੱਕ ਕਰਕੇ ਆਪ ਬੰਦ ਕਰੋ ਇਹਨਾਂ ਨੂੰ।
ਸਰ ਮੇਰੀ ਬੇਨਤੀ ਹੈ।
ਸਾਰੇ ਟਿੱਪਰਾਂ ਨੂੰ।
ਸਰ ਸਰ ਮੇਰੀ ਬੇਨਤੀ ਹੈ ਜੀ ਇੱਕ।
ਨਾਲੇ ਤੁਹਾਨੂੰ ਪਤਾ ਲੱਗ ਜੂ ਮਾਲਕ ਕੌਣ ਹੈ 5 ਮਿੰਟਾਂ 'ਚ ਦੱਸ ਦੇਣਗੇ ਮਾਲਕ ਕੌਣ ਹੈ ਕਿਹਦੇ ਟਿੱਪਰ ਹੈ ਕਿਹਦੀ ਸ਼ਹਿ ਤੇ ਚੱਲਦੇ ਹੈ ਕਿੰਨਾ ਪੁਲਿਸ ਨੂੰ ਜਾਂਦਾ ਹੈ, ਕਿੰਨਾ ਦੂਜੇ ਨੂੰ ਜਾਂਦਾ ਉਹ ਸਭ ਪਤਾ ਲੱਗ ਜੂ 3 ਮਿੰਟਾਂ 'ਚ।
ਪ੍ਰਸ਼ਾਸਨ ਨੂੰ ਜੀ ਇਨਸਾਨ ਦੀ ਜ਼ਿੰਦਗੀ ਨਾਲ ਕੋਈ ਮਤਲਬ ਆਹ ਆਹ ਦੇਖੋ ਸਰ ਮੈਂ ਤੁਹਾਨੂੰ ਦੱਸਦਾ ਇਹ ਸਾਡੇ ਨਾਲ ਜੀ ਆਹ ਮੇਰੇ ਜੀ ਅਸੀਂ ਕੋਈ ਕਾਰਵਾਈ ਨਹੀਂ ਹੁੰਦੀ ਜੀ।
ਹਾਂ, ਨਹੀਂ, ਨਹੀਂ, ਸਾਰੀ ਜਨਤਾ ਨੇ
ਕਹਿੰਦੇ ਅਸੀਂ ਕਿਹਦੇ ਕਿਹਦੇ ਅ, ਕੱਟੀ ਜਾਵਾਂਗੇ ਚਲਾਨ। ਉਹ ਸੁਰਿੰਦਰ ਕੋਲ ਇੱਕ ਉਹ ਹੈ ਜੀ ਸਰ ਅੰਦਰੋਂ ਬੱਚੇ ਨਿਕਲਦੇ ਨੇ ਆਈਲੈਟਸ ਕਰਕੇ ਕੁੜੀਆਂ ਛੋਟੀ ਛੋਟੀਆਂ ਇੱਥੇ ਇੰਨੇ ਪਤਾ ਹੀ ਨਹੀਂ ਲੱਗਦਾ ਜਦੋਂ ਆ ਖੜੇ ਹੁੰਦੇ ਟਰਾਲੇ ਦੇਖੋ ਦੋ ਦੋ ਟਰਾਲੇ ਖੜੇ ਨੇ ਕੋਈ ਕਾਰਵਾਈ
ਤੇ ਸਰਦਾਰ- ਚਲੋ, ਚਿੰਤਾ ਨਾ ਕਰ ਚਿੰਤਾ ਨਾ ਕਰ।
ਹੁਣ ਬੱਚਿਆਂ ਨੂੰ ਤਾਂ ਕਹਿ ਨਹੀਂ ਸਕਦੇ ਵਾਪਸ।
ਔਰ ਮੈਂ ਤੇਰੀ
ਦਾ ਭੋਗ ਹੈ ਜੀ ਸਾਡਾ।
ਇਹ ਲ- ਇਹ ਲੜਾਈ ਲੜਾਂਗੇ ਪੱਕਾ ਲੜਾਂਗੇ।
ਪਰ ਜੋ ਦਿਲ ਦੇ ਵਿੱਚ ਇਹ ਆ ਉਹ ਤਾਂ ਦਿਲ ਸਾਡਾ ਅਸੀਂ ਪੂਰਾ ਕਰ ਸਕਦੇ ਹਾਂ ਬੱਚਾ ਤਾਂ ਮੁੜ ਕੇ ਨਹੀਂ ਆਉਣਾ ਸਾਨੂੰ ਵੀ ਪਤਾ ਬੱਚਾ ਨਹੀਂ
ਹਾਂ। ਹਾਂ। ਬਿਲਕੁਲ ਤੇਰੀ ਲੜਾਈ ਲੜਾਂਗੇ ਦੋਸ਼ੀਆਂ ਨੂੰ ਸਜ਼ਾ ਦਵਾਵਾਂਗੇ।
ਬੱਚਾ ਨਹੀਂ ਸਾਡਾ ਮੁੜ ਕੇ ਆਉਣਾ।
ਉਹ ਮੈਨੂੰ ਕਹਿ ਦਿੰਦੀ ਆ ਕਿ ਪਾਪਾ ਇਹਨੇ ਮੈਨੂੰ ਮਾਰਿਆ ਮੈਂ ਸਾਲੇ ਨੂੰ ਗੋਲੀ ਮਾਰ ਦਿੰਦਾ ਮੈਨੂੰ ਦੱਸ ਨਹੀਂ ਸਕੀ ਮੈਨੂੰ ਕਿੰਨੇ ਮਾਰਿਆ ਮੈਨੂੰ ਦੱਸ ਨਹੀਂ ਸਕੀ।
ਮੌਕੇ ਦੀ ਪੂਰੀ ਹੋ ਗਈ।
ਬਿਲਕੁਲ ਜੀ ਚਾਰ ਹਾਂਜੀ ਬੱਚੇ
ਬੱਚੇ ਨਹੀਂ ਦੇਖੇ ਨਹੀਂ ਗਏ ਜੀ, ਜੇ ਤੁਸੀਂ ਗੱਡੀ ਦੇਖ ਲੈਂਦੇ ਪ੍ਰੋਗਰਾਮ
ਮਤਲਬ ਜਾਂਦੀ ਦੇ ਜਾਂਦੀ ਦੇ ਦਰਸ਼ਨ ਵੀ ਨਹੀਂ ਕਰ ਸਕੇ।
ਅਸੀਂ ਬੱਚੇ ਨੂੰ ਦੇਖ ਹੀ ਨਹੀਂ ਸਕੇ।
ਜਾਂਦੀ ਦਾ ਮੂੰਹ ਵੀ ਨਹੀਂ ਦੇਖ
ਤੋੜ ਕੇ ਕੱਢੀਆਂ ਨੇ।
ਲੋ ਤੁਹਾਡੇ ਨਾਲ ਤੁਹਾਡੇ ਨਾਲ ਆਪਣਾ ਵਾਅਦਾ ਹੈ ਤਕੜੇ ਰਹੋ ਮੈਂ ਆਉਂਗਾ ਆਪਾਂ ਇਹ ਸਾਰਾ ਟਿੱਪਰ ਮਾਫੀਆ ਬੰਦ ਕਰਾਂਗੇ।
ਬੱਚੇ ਨੂੰ ਖੋਣਾ ਕੋਈ ਉਹ ਨਹੀਂ ਹੈ ਜੀ ਅਸੀਂ ਬਹੁਤ ਜ਼ਿੰਮੇਵਾਰੀ
ਹਾਂਜੀ ਸਭ ਦੇ ਅੱਜ ਜਾ ਕੇ ਆਇਆ ਜਾਨ ਨਿਕਲਦੀ ਹੈ।